ਭਾਜਪਾ ਸਰਕਾਰ ਨਹੀਂ ਆ ਸਕਦੀ, ਹੋਰ ਜਿਹੜੀ ਮਰਜ਼ੀ ਸਰਕਾਰ ਆ ਜੇ, ਆਪਾਂ ਇਹ ਦਿਲ ਦੇ ਵਿੱਚ ਧਾਰ ਲਈਏ ਕਿ ਨਾ ਹੀ ਕੋਈ ਜਿਹੜਾ ਕੋਈ ਵਰਕਰ ਇਹਨਾਂ ਦਾ ਪਿੰਡਾਂ ਦੇ ਵਿੱਚ ਆਉਂਦਾ ਹੈ ਵੋਟਾਂ ਆਖਣ ਵਾਸਤੇ, ਉਹਨਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਜਿੰਨਾ ਮਰਜ਼ੀ ਜਿੰਨਾ ਮਰਜ਼ੀ ਜ਼ੋਰ ਲਾਉਣ, ਨਾ ਪਿੰਡਾਂ ਦੇ ਵਿੱਚ ਨਾ ਇਹਨਾਂ ਦਾ ਕੋਈ ਬੂਥ ਲੱਗਣ ਦੇਣਾ ਹੈ, ਨਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦੇਣਾ ਹੈ। ਸਤਿ ਸ੍ਰੀ ਅਕਾਲ। ਇਹ ਜਿਹੜੀ ਲੋਕ ਸ਼ਕਤੀ ਆ, ਇਹ ਸਾਰਿਆਂ ਨਾਲੋਂ ਵੱਡੀ ਸ਼ਕਤੀ ਆ, ਕੋਈ ਸਮਾਂ ਦੂਰ ਨਹੀਂਗਾ। ਇਹ ਆਪਾਂ ਗੱਲ ਪੱਲੇ ਬੰਨ੍ਹਣੀ ਆ, ਕਿਉਂਕਿ ਆਪਾਂ ਪਹਿਲੋਂ ਵੀ ਉੱਥੋਂ ਸਾਲ ਸਵਾ ਸਾਲ ਜਿਹੜਾ ਉਹ ਲੜਾਈ ਲੜ ਕੇ ਦਿੱਲੀਓਂ ਮੁੜੇ ਆ, ਪਰ ਇਹਨਾਂ ਆਪਣਾ ਮੁੱਲ ਨਹੀਂ ਪਾਇਆ। ਇਹ ਮੁੱਲ ਦਾ ਜਵਾਬ ਜਿਹੜਾ ਇਹ ਭਾਜਪਾ ਸਰਕਾਰ ਦਾ ਜਿਹੜਾ ਪੂਰੇ ਹਿੰਦੁਸਤਾਨ ਵਿੱਚ ਕੋਈ ਇੱਕ ਵੀ ਜਿਹੜਾ ਇਹਨਾਂ ਦਾ ਮੈਂਬਰ ਜਿੱਤਣਾ ਨਹੀਂ ਚਾਹੀਦਾ। ਇਹਦੇ ਵਿੱਚ ਜਿਹੜੀ ਲੋਕ ਸ਼ਕਤੀ ਆ, ਉਹ ਆਪਾਂ ਨੂੰ ਵਿਖਾਉਣੀ ਜ਼ਰੂਰ ਚਾਹੀਦੀ ਆ, ਕਿਉਂਕਿ ਸਮਾਂ ਜਿਹੜਾ ਹੈ, ਸਾਰੇ ਲੀਡਰ ਮੇਰੇ ਤੋਂ ਸੂਝਵਾਨ ਨੇ, ਸਾਰਾ ਕੁਝ ਦੱਸਿਆ ਹੈ ਵੀ ਇਸ ਬਾਰੇ, ਤੇ ਮੈਂ ਇੰਨੀਆਂ ਗੱਲਾਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਦਿਆਲ ਸਿੰਘ।
ਸਟੇਜ ਤੇ ਬਿਰਾਜਮਾਨ ਮੇਰੇ ਤੋਂ ਬਹੁਤ ਹੀ ਸਤਿਕਾਰਯੋਗ ਸਿਆਣੇ ਬੈਠੇ ਨੇ, ਤੇ ਅੱਜ ਜਿਹੜੇ ਜਿਨ੍ਹਾਂ ਵੀਰਾਂ ਮੇਰਿਆਂ ਨੇ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਸਾਰੇ ਘਰ ਦੇ ਕੰਮ ਛੱਡ ਕੇ ਇੱਥੇ ਹਾਜ਼ਰੀ ਲਵਾਈ ਆ, ਬਹੁਤ ਲੰਮੇ ਸਮੇਂ ਤੋਂ ਬੈਠੇ ਆ, ਉਹਨਾਂ ਦਾ ਵੀ ਧੰਨਵਾਦ। ਅੱਜ ਅਸੀਂ ਇੱਥੇ ਜਿਹੜੇ ਬੈਠੇ ਆ, ਅਸੀਂ ਕੋਈ ਚਾਅ ਨੂੰ ਨਹੀਂ ਬੈਠੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸੈਂਟਰ ਦੀ ਸਰਕਾਰ ਜਿਹੜੀ ਆ, ਕਿਸਾਨਾਂ ਨਾਲ ਜਿਹੜੇ ਆਪਣੇ ਵੀਰ ਉੱਥੇ ਜਾ ਕੇ ਬੈਠੇ ਨੇ, ਉਹਨਾਂ ਨੂੰ ਧੱਕਾ ਕਰ ਰਹੀ ਆ, ਸਿੱਧੀਆਂ ਗੋਲੀਆਂ ਮਾਰ ਰਹੀ ਆ, ਧੂੰਏਂ ਵਾਲੇ ਰੰਗ ਛੱਡ ਰਹੀ ਆ, ਬਹੁਤ ਧੱਕਾ ਕਰ ਰਹੀ ਆ, ਕਿਉਂਕਿ ਚਾਰ ਚੁਫੇਰੇ ਜਿਹੜਾ ਪੰਜਾਬ ਆ, ਉਹਦਾ ਨਾਤਾ ਤੋੜਿਆ ਗਿਆ ਹੈ। ਆਪਾਂ ਨੂੰ ਇੱਕ ਵੱਖਰਾ ਸੂਬਾ ਬਣਾ ਦਿੱਤਾ ਗਿਆ ਹੈ, ਵੱਖਰਾ ਦੇਸ਼ ਹੀ ਬਣਾ ਦਿੱਤਾ ਗਿਆ ਹੈ। ਮੈਂ ਇਹ ਗੱਲ ਦੀ ਬੜੀ ਨਿਖੇਧੀ ਕਰਦਾ ਹਾਂ। ਅੱਜ ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੇ ਜੋ ਛੱਬੀ ਨੂੰ ਬੰਦ ਦਾ ਦਿੱਤਾ ਸੀ, ਉਹਦੇ ਸਬੰਧ ਵਿੱਚ ਇੱਥੇ ਇਕੱਠੇ ਹੋਏ ਹਾਂ। ਮੈਂ ਤੇ ਗੱਲ ਮੰਨਦਾ ਹਾਂ ਕਿ ਮੋਦੀ ਸਰਕਾਰ ਜਿਹੜੀ ਆ, ਹੁਣ ਸਮਾਂ ਥੋੜਾ ਕੋਈ ਲਾਗੇ ਹੀ ਆ, ਕੋਈ ਦੂਰ ਨਹੀਂ ਗਾ। ਇਹ ਆਪਣੇ ਕੋਲ ਜਿਹੜੀ ਲੋਕ ਸ਼ਕਤੀ ਆ, ਆਪਾਂ ਵੋਟਾਂ ਨਾਲ ਇਸ ਦਾ ਜ਼ੋਰਦਾਰ ਜਵਾਬ ਦੇਣਾ ਹੈ ਕਿ ਆਉਣ ਵਾਲੀ ਜਿਹੜੀ ਆ ਉਹ ਭਾਜਪਾ ਸਰਕਾਰ ਨਹੀਂ ਆ ਸਕਦੀ, ਹੋਰ ਜਿਹੜੀ ਮਰਜ਼ੀ ਸਰਕਾਰ ਆ ਜੇ, ਆਪਾਂ ਇਸ ਦਿਲ ਦੇ ਵਿੱਚ ਧਾਰ ਲਈਏ ਕਿ ਨਾ ਹੀ ਕੋਈ ਜਿਹੜਾ ਕੋਈ ਵਰਕਰ ਇਹਨਾਂ ਦਾ ਪਿੰਡਾਂ ਦੇ ਵਿੱਚ ਆਉਂਦਾ ਹੈ ਵੋਟਾਂ ਆਖਣ ਵਾਸਤੇ, ਉਹਨਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਜਿੰਨਾ ਮਰਜ਼ੀ ਜਿੰਨਾ ਮਰਜ਼ੀ ਜ਼ੋਰ ਲਾਉਣ, ਨਾ ਪਿੰਡਾਂ ਦੇ ਵਿੱਚ ਨਾ ਇਹਨਾਂ ਦਾ ਕੋਈ ਬੂਥ ਲੱਗਣ ਦੇਣਾ ਹੈ, ਨਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦੇਣਾ ਹੈ। ਸਤਿ ਸ੍ਰੀ ਅਕਾਲ। ਇਹ ਜਿਹੜੀ ਲੋਕ ਸ਼ਕਤੀ ਆ, ਇਹ ਸਾਰਿਆਂ ਨਾਲੋਂ ਵੱਡੀ ਸ਼ਕਤੀ ਆ, ਕੋਈ ਸਮਾਂ ਦੂਰ ਨਹੀਂਗਾ। ਇਹ ਆਪਾਂ ਗੱਲ ਪੱਲੇ ਬੰਨ੍ਹਣੀ ਆ, ਕਿਉਂਕਿ ਆਪਾਂ ਪਹਿਲਾਂ ਵੀ ਉੱਥੇ ਸਾਲ ਸਵਾ ਸਾਲ ਜਿਹੜਾ ਉਹ ਲੜਾਈ ਲੜ ਕੇ ਦਿੱਲੀਓਂ ਮੁੜੇ ਆ, ਪਰ ਇਹਨਾਂ ਆਪਣਾ ਮੁੱਲ ਨਹੀਂ ਪਾਇਆ। ਇਹ ਮੁੱਲ ਦਾ ਜਵਾਬ ਜਿਹੜਾ ਇਹ ਭਾਜਪਾ ਸਰਕਾਰ ਦਾ ਜਿਹੜਾ ਪੂਰੇ ਹਿੰਦੁਸਤਾਨ ਵਿੱਚ ਕੋਈ ਇੱਕ ਵੀ ਜਿਹੜਾ ਇਹਨਾਂ ਦਾ ਮੈਂਬਰ ਜਿੱਤਣਾ ਨਹੀਂ ਚਾਹੀਦਾ। ਇਹਦੇ ਵਿੱਚ ਜਿਹੜੀ ਲੋਕ ਸ਼ਕਤੀ ਆ, ਉਹ ਆਪਾਂ ਨੂੰ ਵਿਖਾਉਣੀ ਜ਼ਰੂਰ ਚਾਹੀਦੀ ਆ, ਕਿਉਂਕਿ ਸਮਾਂ ਜਿਹੜਾ ਹੈ, ਸਾਰੇ ਲੀਡਰ ਮੇਰੇ ਤੋਂ ਸੂਝਵਾਨ ਨੇ, ਸਾਰਾ ਕੁਝ ਦੱਸਿਆ ਹੈ ਵੀ ਇਸ ਬਾਰੇ, ਤੇ ਮੈਂ ਇੰਨੀਆਂ ਗੱਲਾਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।